ਸਰ, ਅੱਜ ਲੋਕ ਅਦਾਲਤ ਲਗਾਈ ਗਈ ਹੈ, ਕਿਹੜੇ ਕਿਹੜੇ ਕੇਸਾਂ ਨੂੰ ਲੈ ਕੇ ਅੱਜ ਅ, ਅਦਾਲਤ
ਅ, ਦੋ ਹਜ਼ਾਰ ਪੱਚੀ ਦੀ ਇਹ ਸਾ- ਸਾਡੀ ਨਾ ਥਰਡ ਨੈਸ਼ਨਲ ਲੋਕ ਅਦਾਲਤ ਹੈ, ਜਿਹੜੀ ਪਟਿਆਲੇ ਦੀ ਆਪਣੀ ਕੋਰਟ ਦੇ ਵਿੱਚ ਤੇ ਸਾਰੇ ਪੰਜਾਬ ਦੇ ਵਿੱਚ ਹੋਲਡ ਕੀਤੀ ਜਾਂਦੀ ਹੈ।
ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਸਾਡੇ ਇੱਥੋਂ ਦੇ ਐਗਜ਼ੈਕਟਿਵ ਚੇਅਰਮੈਨ ਹੈ ਏ ਕੇ ਮਿਸ਼ਰਾ ਜੀ, ਉਹਨਾਂ ਦੀ ਡਾਇਰੈਕਸ਼ਨ ਤੇ ਅਸੀਂ ਉਹ ਕਰ ਰਹੇ ਹਾਂ। ਇਹਦੇ ਵਿੱਚ ਜਿਸ ਜਿਸ ਤਰ੍ਹਾਂ ਕਿ ਚੈੱਕ ਬਾਊਂਸ ਕੇਸ ਹੈ, ਕੰਪਾਊਂਡੇਬਲ ਕ੍ਰਿਮੀਨਲ ਕੇਸਜ ਹੈ, M A C T motor accident claim tribunal ਦੇ ਜਿਹੜੇ ਕੇਸਜ ਹੈ ਉਹ ਤੇ ਹੋਰ ਸਿਵਲ ਕ੍ਰਿਮੀਨਲ ਰਿਕਵਰੀ ਸੂਟਸ ਹੈ, ਬੈਂਕਸ ਦੇ ਨਾਲ ਜੇ ਕਿਸੇ ਦਾ ਕੋਈ ਝਗੜਾ ਹੈਗਾ, ਅਹ ਜਿਸ ਤਰ੍ਹਾਂ ਕਿ ਬਿਜਲੀ ਦੇ ਪਾਣੀ ਦੇ ਜਿਹੜੇ ਬਿੱਲ ਦਾ ਕੋਈ ਝਗੜਾ ਹੁੰਦਾ ਹੈ, ਪ੍ਰੀ ਲਿਟੀਗੇਟਿਵ ਸਟੇਜਾਂ ਵਾਲੇ ਜਿਹੜੇ ਕੇਸ ਹੈ ਨਾ, ਉਹ ਕੇਸਾਂ ਦਾ ਵੀ ਮਤਲਬ ਕਿ ਇਸ ਲੋਕ ਅਦਾਲਤ ਦੇ ਵਿੱਚ ਅਸੀਂ ਉਹ ਕਰ ਰਹੇ ਹਾਂ, ਟੇਕ ਅਪ ਕਰ ਰਹੇ ਹਾਂ। ਤੇ ਮੈਕਸੀਮਮ ਇੱਥੇ ਪੰਜਾਬ ਪਟਿਆਲੇ ਦੇ ਵਿੱਚ ਛੱਬੀ ਜਿਹੜੀ ਹੈ ਸਾਡੀ
ਬੈਂਚਸ, ਅਠਾਈ ਬੈਂਚਸ ਪਟਿਆਲੇ ਸਰ,
ਅਠਾਈ ਅਠਾਈ ਅਸੀਂ ਬੈਂਚ ਪਟਿਆਲੇ ਪਟਿਆਲੇ ਵਿੱਚ ਲੱਗੇ ਨੇ, ਛੇ ਰਾਜਪੁਰਾ, ਛੇ ਸਮਾਣੇ ਤੇ ਪੰਜ ਹੈਗੇ ਨਾਭੇ ਹੈ ਜੀ, ਇੱਕ ਰੈਵਨਿਊ ਕੋਰਟ ਦਾ ਹੈਗਾ,
ਛੇ ਰਾਜਪੁਰਾ ਸਰ, ਛੇ ਸਮਾਣਾ, ਪੰਜ ਨਾਭਾ। ਜੀ ਸਰ, ਇੱਕ ਵਿਮਨ ਸੈੱਲ ਦਾ।
ਇੱਕ ਵੂਮਨ ਸੈੱਲ ਦਾ ਸਾਡੇ ਹੈਗਾ, ਜਿਹੜੇ ਅਸੀਂ ਉਹ ਕਰ ਰਹੇ ਹਾਂ, ਜਿਹਦੇ ਵਿੱਚ ਹੋਲਡ ਕਰ ਰਹੇ ਹਾਂ। ਲੋਕਾਂ ਨੂੰ ਇਹਦਾ ਇਹ ਫਾਇਦਾ ਲੋਕ ਅਦਾਲਤ ਦਾ ਵੀ ਇਸ ਦੇ ਜਿਹੜੇ ਇਸ ਦੀ ਗਾਹਾਂ ਕੋਈ ਅਪੀਲ ਨਹੀਂ ਹੈਗੀ ਇਸ ਕੇਸ ਦੀ, ਇਹ ਫਾਈਨਲ ਸੈਟਲਮੈਂਟ ਹੈ। ਲੋਕਾਂ ਦੇ ਬਹੁਤ ਜ਼ਿਆਦਾ ਪੈਸਾ ਤੇ ਟਾਈਮ ਬਚਦਾ ਹੈ ਤੇ ਇਸ ਦੇ ਵਿੱਚ ਦੋਹਾਂ ਜਾਣਿਆਂ ਨੂੰ ਇਹ ਨਹੀਂ ਲੱਗਦਾ ਵੀ ਨਾ ਕਿਸੇ ਦੀ ਹਾਰ ਤੇ ਨਾ ਕਿਸੇ ਦੀ ਜਿੱਤ। ਬੜੇ ਬੜੇ ਲੋਕਾਂ ਲਈ ਬਹੁਤ ਫਾਇਦਾ ਹੈ ਜਿਹੜਾ ਅਸੀਂ ਲੋਕਾਂ ਦੇ ਕੋਰਟਾਂ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਬਹੁਤ ਜ਼ਿਆਦਾ ਕੰਮ ਹੋਣ ਕਾਰਨ ਬਹੁਤ ਜ਼ਿਆਦਾ ਕੰਮ ਹੋਣ ਕਾਰਨ ਤੇ ਜੋ ਇੰਨੇ ਕੇਸ ਇੱਕਦਮ ਡਿਸਪੋਜ਼ ਹੋਣੇ ਬਹੁਤ ਮੁਸ਼ਕਲ ਹੈ, ਕਾਫੀ ਸਮਾਂ ਲੱਗ ਜਾਂਦਾ ਸਾਰੇ ਫਾਈਨਲੀ ਡਿਸਪੋਜ਼ ਕਰਨ ਲਈ। ਇਸ ਕਰਕੇ ਲੋਕ ਦਾ ਲੋਕ ਅਦਾਲਤ ਅਜਿਹਾ ਮੀਡੀਅਮ ਹੈ ਜਿਹਦੇ ਰਾਹੀਂ ਅਸੀਂ ਆਪਣੇ ਜਿਹੜੇ ਹੈ ਨਾ ਡਿਸਪਿਊਟ ਹੈ ਉਹਨੂੰ ਸੈਟਲ ਕਰ ਸਕਦੇ
ਸਰ, ਜ਼ਿਆਦਾਤਰ ਮੈਟਰੀਮੋਨੀਅਲ ਕੇਸਿਸ ਹੁੰਦੇ ਨੇ, ਉਹ ਸੋਲਵ ਹੁੰਦੇ ਨਜ਼ਰ ਆਉਂਦੇ ਨੇ ਇਹਨਾਂ ਦੇ ਵਿੱਚ?
ਹਾਂ। ਸਾਡੇ ਆਫੀਸਰ ਸਾਹਿਬਾਨ ਤੇ ਸਾਰੇ ਬਹੁਤ ਕੋਸ਼ਿਸ਼ ਕਰਦੇ ਆ ਤੇ ਲੋਕਾਂ ਦਾ ਜਦੋਂ ਅਸੀਂ ਪਰਸਿਊ ਕਰਦੇ ਹਾਂ ਨਾ, ਉਦੋਂ ਪੋਜ਼ੀਟਿਵ ਰਿਸਪੌਂਸ ਮਿਲਦਾ ਹੈ। ਇਹ ਤਾਂ ਹੈ ਨਹੀਂ ਕਦੇ ਸੈਟਲਮੈਂਟ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ। ਜਿਹੜੇ ਜਿਹੜੇ ਮੈਟਰੀਮੋਨੀਅਲ ਡਿਸਪਿਊਟ ਹੈ ਨਾ, it need some time. ਇਹਦੇ ਨਾਲ ਥੋੜ੍ਹੇ ਟਾਈਮ ਨਾਲ ਜੇ ਤੁਸੀਂ ਲੋਕਾਂ ਨੂੰ ਦੱਸੋਗੇ ਤਾਂ ਉਹ ਗੱਲ ਕਰਕੇ, ਜਿਸ ਤਰ੍ਹਾਂ ਅੱਜ ਵੀ ਮੈਂ ਇੱਕ ਕੋਰਟ ਦੇ ਵਿੱਚ ਵਿਜ਼ਿਟ ਕੀਤਾ ਸੀਗਾ, ਉੱਥੇ ਅਸੀਂ ਪਰਸਿਊ ਕੀਤਾ ਤੇ ਸਾਨੂੰ ਉਮੀਦ ਹੈ ਵੀ ਉਹ ਸੈਟਲ ਹੋ ਸਕਦਾ, ਕੋਈ ਐਡੀ ਉਹ ਨਹੀਂ।
ਜਿਸ ਤਰ੍ਹਾਂ ਕਿ ਫੌਜਦਾਰੀ ਕੇਸਿਸ ਨੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਸੋਲਵ ਹੁੰਦੇ ਨੇ?
ਫੌਜਦਾਰੀ ਕੇਸ ਦੇ ਵਿੱਚ ਜਿਹੜੇ ਕੰਪਾਊਂਡੇਬਲ ਆਫੈਂਸਸ ਹੈ ਨਾ, ਉਹਨਾਂ ਦੀ ਉਹ ਕੋਰਟ ਦੇ ਵਿੱਚ ਜਿਹੜੇ ਇੱਕ ਤਾਂ ਪਾਰਟੀਆਂ ਆਪ ਕੰਪਾਊਂਡ ਕਰ ਸਕਦੀਆਂ, ਇੱਕ ਕੋਰਟ ਦੀ ਪਰਮਿਸ਼ਨ ਨਾਲ ਹੈ। ਉਹਦੇ ਵਿੱਚ ਅਸੀਂ ਦੋਹਾਂ ਤਰ੍ਹਾਂ ਦੇ ਜਿਹੜੇ ਅਸੀਂ ਕੇਸਸ ਹੈ, ਜਿਸ ਤਰ੍ਹਾਂ ਕਿ ਅੱਜ ਸਾਡੇ ਕੋਲ ਸਪੈਸ਼ਲ ਬਿਜਲੀ ਦੇ ਬਿਜਲੀ ਮੈਟਰ ਬਿਜਲੀ ਚੋਰੀ ਦੇ ਕੇਸਸ ਦੇ ਬਾਰੇ ਇੱਕ ਸਪੈਸ਼ਲ ਬੈਂਚ ਅਸੀਂ ਉਹ ਲਾਇਆ ਹੋਇਆ, ਉਹਦੇ ਵਿੱਚ ਕੰਪਾਊਂਡ ਹੋਇਆ ਅਫੈਂਸ, ਉਹਨਾਂ ਨੇ ਉਹ ਅਮਾਊਂਟ ਭਰ ਕੇ ਉਹ ਵੀ ਅਸੀਂ ਸੈਟਲਮੈਂਟ ਕਰ
ਸਰ, ਇੱਕ ਬੈਂਕਿੰਗ ਦੀ ਗੱਲ ਕਰੀਏ, ਬੈਂਕਿੰਗ ਦੇ ਕਿੰਨੇ ਕੇਸ ਹੈ? ਇਹਦੇ 'ਚ ਕੋਈ ਕਿਸਾਨ ਹੈ ਜਾਂ ਕੋਈ ਆਮ ਜਨਤਾ ਦਾ ਹੈ ਬੈਂਕਿੰਗ ਦੇ ਕੇਸ ਦੇ ਬਾਰੇ?
ਰਹੇ। ਬੈਂਕਿੰਗ ਦੇ ਕੇਸਾਂ 'ਚ ਕਿਸਾਨ ਵੀ ਹੈਗੇ ਆ, ਦੂਸਰੀ ਉਹ ਹੈ, ਇਹਦੇ ਵਿੱਚ ਇਹ ਨਹੀਂ ਕਰ ਪਾਰਟੀਕੂਲਰ ਵੀ ਕਿਸਾਨ ਹੀ ਜ਼ਿਆਦਾ ਹੈ, ਕਿਸਾਨਾਂ ਦੇ ਜ਼ਿਆਦਾ ਹੁੰਦੇ ਆ, ਕੋਆਪਰੇਟਿਵ ਬੈਂਕਾਂ ਦੇ ਕੋਲੇ ਹੁੰਦੇ ਆ।
ਸਰ, ਜਿਹੜੇ ਕੋਰਟ 'ਚ ਆਰਡਰ ਅਪਲਾਈ ਕਰਦੇ ਆ, ਲੋਕਾਂ ਦੀ ਕਾਫੀ ਸ਼ਿਕਾਇਤਾਂ ਰਹੀਆਂ, ਜਿਹੜੇ ਅਰਜੈਂਟ ਵੀ ਹਫਤਾ ਦਸ ਦਿਨ ਦਿਨ ਨਹੀਂ ਮਿਲਦੇ।
ਬਾਕੀ
ਕੀ ਕੋਰਟ 'ਚ ਸਟਾਫ ਦੀ ਕਮੀ ਹੈ ਕੀ?
ਨਹੀਂ, ਸਟਾਕ ਸਟਾਫ ਦੀ ਕੋਰਟਾਂ ਦੇ ਵਿੱਚ ਕੰਮ ਬਹੁਤ ਜ਼ਿਆਦਾ ਹੈ। ਲੋਕਾਂ ਦਾ ਕੋਰਟ ਦੇ ਵਿੱਚ ਵਿਸ਼ਵਾਸ ਜ਼ਿਆਦਾ ਹੋਣ ਕਰਕੇ ਨਾ ਲੋਕ ਸਾਡੇ ਕੋਲੇ ਆਉਂਦੇ ਆ। ਮਤਲਬ ਜਦੋਂ ਕੋਰਟ ਇੱਕ ਇੱਕ ਬੰਦਾ ਸਾਡੇ ਜੋ ਸਾਡੀ ਕੋਰਟ ਦੇ ਵਿੱਚ ਜੋ ਸਟੈਨੋ ਤੇ ਸਾਡੇ ਰੀਡਰ ਜੋ ਕੰਮ ਕਰਦੇ ਆ, ਉਹ ਸ਼ਾਇਦ ਕਿਸੇ ਡਿਪਾਰਟਮੈਂਟ 'ਚ ਇੰਨਾ ਕੰਮ ਨਹੀਂ ਕਰ ਸਕਦੇ ਗੇ।
ਤੇ ਤਾਂ ਹੀ ਕਈ ਕੇਸਾਂ 'ਚ ਕਾਫੀ ਗਲਤ ਵੀ ਆਰਡਰ ਉਹਨਾਂ ਦਾ ਅਪਲੋਡ ਹੋ ਜਾਂਦੇ ਆਨਲਾਈਨ ਕਾਫੀ।
ਉਹ ਬਹੁਤ ਘੱਟ ਹੈ। ਉਹਦੇ 'ਚ ਨਾਲ ਦੀ ਨਾਲ ਪ੍ਰੋਵੀਜ਼ਨ ਹੈ, ਜੇ ਉਹ ਹੋ ਜੇ ਤਾਂ ਅਸੀਂ ਉਹਨੂੰ ਦੁਬਾਰਾ ਡਿਲੀਟ ਕਰਕੇ ਉਹ ਕਰ ਸਕਦੇ ਹਾਂ।
ਸਰ, ਕਈ ਵਾਰ ਕਈ ਵਾਰੀ ਕੀ ਹੁੰਦਾ ਹੈ ਕਿ ਕੇਸ ਇੱਕ ਵਾਰੀ ਸੁਣ ਲਿਆ ਜਾਂਦਾ ਹੈ, ਉਸ ਨੂੰ ਫਿਰ ਵਾਪਸ ਉਸੇ ਕੋਰਟ ਵਿੱਚ ਫੇਰ ਭੇਜ ਤੋਂ ਦੂਜੀ ਵਾਰੀ ਕੋਈ ਚਾਂਸ ਨਹੀਂ ਦਿੱਤਾ ਜਾਂਦਾ ਕਿ ਦੂਜੀ ਵਾਰੀ ਲੋਕ ਅਦਾਲਤ ਦੇ ਵਿੱਚ ਉਹ ਫੜ ਸਕੇ ਜਾਂ ਰਹਿ ਸਕੇ ਜਾਂ ਕਰ ਸਕੇ।
ਕਿਉਂਕਿ ਨਹੀਂ ਨਹੀਂ, ਇਹ ਗੱਲ ਨਹੀਂ ਹੈਗੀ ਕਿ ਦੂਸਰੀ ਵਾਰੀ ਵੀ ਅਸੀਂ ਕੋਸ਼ਿਸ਼ ਕਰਦੇ ਹਾਂ। ਸਾਡੇ ਕੋਲ ਕਈ ਕੇਸ ਹੈਗੇ ਜਿਹੜੇ ਅਸੀਂ ਦੁਬਾਰਾ ਲੋਕ ਅਦਾਲਤ ਦੇ ਵਿੱਚ ਵੀ ਉਹ ਕਰ ਰਹੇ ਹਾਂ। ਅਸੀਂ ਮੀਡੀਏਟਰ ਕੋਲੇ ਭੇਜਦੇ ਹਾਂ। Mediation mediation for nation campaign ਚੱਲ ਰਹੀ ਹੈ ਸਾਡੀ ਤੇ ਸਾਡੀ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਦੇ ਉਹ ਚੱਲ ਰਹੀ ਹੈ। ਉਹਦੇ ਵਿੱਚ ਤੀਹ ਸਤੰਬਰ ਤੱਕ ਮੈਕਸੀਮਮ ਕੇਸ ਅਸੀਂ ਜੇ ਮੀਡੀਏਸ਼ਨ ਦੇ ਥਰੂ ਵੀ ਅਸੀਂ ਉਹ ਕਰ ਰਹੇ ਹਾਂ ਤੇ ਉਹਨਾਂ 'ਚ ਜਿਹੜੇ ਨਹੀਂ ਸੈਟਲ ਹੁੰਦੇ ਤਾਂ ਅਸੀਂ ਉਹ ਸੋਚਦੇ ਹਾਂ ਵੀ ਸਾਡਾ ਉਹਦੇ ਵਿੱਚ ਵੀ ਇਹੋ ਜਿਹੇ ਵੀ ਸਾਡਾ ਅਸੀਂ ਲੋਕ ਅਦਾਲਤ ਵੀ ਕਰ ਸਕਦੇ ਹਾਂ।
ਠੀਕ।